ਨਵੀਆਂ ਕਲਮਾਂ ਨਵੀਂ ਉਡਾਨ ਦੀ ਟੀਮ ਅੱਜ ਪੰਜਾਬੀ ਸਾਹਿਤ ਦੀ ਰਾਜਧਾਨੀ ਬਰਨਾਲਾ ਵਿਖੇ ਪਹੁੰਚ ਚੁੱਕੀ ਹੈ। ਇੱਥੋਂ ਦੀ ਧਰਤੀ ਨੇ ਪੰਜਾਬੀ ਸਾਹਿਤ ਨੂੰ ਬੇਸ਼ੁਮਾਰ ਸ਼ਖਸੀਅਤਾਂ ਨਾਲ ਨਵਾਜ਼ਿਆ ਹੈ। ਤੇ ਤੁਹਾਨੂੰ ਦੱਸ ਦਈਏ ਕਿ ਅੱਜ ਨਵੀਆਂ ਕਲਮਾਂ ਨਵੀਂ ਉਡਾਨ ਦੇ ਭਾਗ 29ਵੇਂ ਦਾ ਜਿਹੜਾ ਲੋਕ ਅਰਪਣ ਹੈ, ਹੋਣ ਜਾ ਰਿਹਾ ਹੈ, ਜਿੱਥੇ ਨੰਨ੍ਹੇ ਨੰਨ੍ਹੇ ਬਾਲ ਕਲਾਕਾਰ ਆਪਣੀਆਂ ਸਾਹਿਤਕਾਰੀਆਂ ਦੇ ਨਾਲ ਸਾਨੂੰ ਪ੍ਰਸੰਨ ਕਰਨਗੇ।
ਵਾਹਿਗੁਰੂ, ਵਾਹਿਗੁਰੂ। ਜੋ ਮਾਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਜੋ ਮਾਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਜੋ ਮਾਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ।
ਓ ਮੇਰੀ ਜੁਗਨੀ ਦੇ ਧਾਗੇ ਬੱਗੇ, ਜੁਗਨੀ ਉਹਦੇ ਮੂੰਹੋਂ, ਓ ਜੁਗਨੀ ਉਹਦੇ ਮੂੰਹੋਂ, ਓ ਜੁਗਨੀ ਉਹਦੇ ਮੂੰਹੋਂ ਫੱਬੇ, ਜਿਹਨੂੰ ਸੱਟ ਇਸ਼ਕ ਦੀ, ਹੋ ਜਿਹਨੂੰ ਸੱਟ ਇਸ਼ਕ ਦੀ ਲੱਗੇ, ਓ ਵੀਰ ਮੇਰਿਆ ਜੁਗਨੀ, ਵੀਰ ਮੇਰਿਆ ਜੁਗਨੀ ਕਹਿੰਦੀ ਆ, ਜਿਹੜੀ ਨਾਮ ਸਾਈਂ ਦਾ, ਜਿਹੜੀ ਨਾਮ ਰੱਬ ਦਾ, ਜਿਹੜੀ ਨਾਮ ਅੱਲਾ ਦਾ ਲੈਂਦੀ ਆ। ਹੋ। ਜੁਗਨੀ ਜਾ ਵੜੀ ਜਾਪਾਨ, ਉੱਥੇ ਬੜੇ ਬੜੇ, ਹੋ ਉੱਥੇ ਬੜੇ ਬੜੇ ਪਹਿਲਵਾਨ, ਖਾਂਦੇ ਗਿਰੀਆਂ ਤੇ ਬਦਾਮ, ਹੋ ਖਾਂਦੇ ਗਿਰੀਆਂ ਤੇ ਬਦਾਮ, ਮਾਰਨ ਮੁੱਕੀ ਕੱਢਣ ਜਾਨ। ਓ ਵੀਰ ਮੇਰਿਆ ਜੁਗਨੀ, ਵੀਰ ਮੇਰਿਆ ਜੁਗਨੀ ਕਹਿੰਦੀ ਆ, ਜਿਹੜੀ ਨਾਮ ਸਾਈਂ ਦਾ, ਜਿਹੜੀ ਨਾਮ ਰੱਬ ਦਾ, ਜਿਹੜੀ ਨਾਮ ਅੱਲਾ ਦਾ ਲੈਂਦੀ ਆ। ਓਏ। ਓ ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਓਏ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸੁਖਵੀਰ ਸਿੰਘ ਹੈ। ਮੈਂ ਛੇਵੀਂ ਜਮਾਤ ਦਾ ਵਿਦਿਆਰਥੀ ਹਾਂ। ਮੇਰੇ ਸਕੂਲ ਦਾ ਨਾਮ ਸ਼ਹੀਦ ਸੂਬੇਦਾਰ ਅਮਰਜੀਤ ਸਿੰਘ ਸਰਕਾਰੀ ਹਾਈ ਸਕੂਲ ਉਗੋਕੇ ਹੈ। ਮੈਂ ਆਪਣੀ ਕਵਿਤਾ ਸੁਣਾਉਣ ਜਾ ਰਿਹਾ ਹਾਂ। ਮੈਂ ਆਸ ਕਰਦਾ ਹਾਂ ਕਿ ਤੁਹਾਨੂੰ ਪਸੰਦ ਆਵੇਗੀ। ਗੁਰਮੁਖੀ ਅੱਖਰ। ਊੜਾ ਆੜਾ ਈੜੀ ਸੱਸਾ ਹਾਹਾ ਪੜ੍ਹ ਕੇ, ਕੱਕਾ ਖੱਖਾ ਗੱਗਾ ਘੱਘਾ ਈਆਂ ਯਾਦ ਕਰਕੇ, ਜਾਈਏ ਹੱਸ ਕੇ ਸਕੂਲ, ਬਹਾਨੇ ਨਹੀਂਓ ਘੜਨੇ। ਅੱਖਰ ਗਿਆਨ ਬਿਨਾਂ ਜ਼ਿੰਦਗੀ ਅਧੂਰੀ, ਪੈਣਾ ਪੜ੍ਹਨਾ ਜੇ ਸੁਪਨੇ ਸਾਕਾਰ ਕਰਨੇ। ਚੱਚਾ ਛੱਛਾ ਜੱਜਾ ਝੱਝਾ ਵਾਜਾਂ ਤੁਹਾਨੂੰ ਮਾਰੇ, ਟੈਂਕਾ ਠੱਠਾ ਡੱਡਾ ਢੱਡਾ ਨਾਣਾ ਵੀ ਪਿਆਰਾ ਪੁਕਾਰੇ। ਸ਼ਬਦਾਂ ਦੇ ਲਾਟੂਆਂ ਨੇ ਰਾਹ ਰੌਸ਼ਨ ਕਰਨੇ, ਸ਼ਬਦਾਂ ਦੇ ਲਾਟੂਆਂ ਨੇ ਰਾਹ ਰੌਸ਼ਨ ਕਰਨੇ। ਅੱਖਰ ਗਿਆਨ ਬਿਨਾਂ ਜ਼ਿੰਦਗੀ ਅਧੂਰੀ, ਪੈਣਾ ਪੜ੍ਹਨਾ ਜੇ ਸੁਪਨੇ ਸਾਕਾਰ ਕਰਨੇ।
ਤੱਤਾ ਥੱਥਾ ਦੱਦੇ ਧੱਦੇ ਨੰਨੇ ਦਾ ਗਿਆਨ ਤੂੰ ਪਾ ਲਈ ਲੈਣ, ਪੱਪੇ ਫੱਫੇ ਬੱਬੇ ਭੰਮੇ ਭੱਬੇ ਮੰਮੇ ਵਾਲੀ ਲੈਣ। ਪੜ੍ਹ ਜਾਂ ਤਾਂ ਮਜ਼੍ਹਬਾਂ ਦੇ ਰਾਹਾਂ 'ਚ ਨੀ ਰੋੜੇ ਅੜਨੇ, ਜਾਂ ਤਾਂ ਮਜ਼੍ਹਬਾਂ ਦੇ ਰਾਹਾਂ 'ਚ ਨੀ ਰੋੜੇ ਅੜਨੇ। ਅੱਖਰ ਗਿਆਨ ਬਿਨਾਂ ਜ਼ਿੰਦਗੀ ਅਧੂਰੀ, ਪੈਣਾ ਪੜ੍ਹਨਾ ਜੇ ਸੁਪਨੇ ਸ਼ਿਕਾਰ ਕਰਨੇ। ਯਈਏ ਰਾਰੇ ਲੱਲੇ ਵਾਵੇ ਡਾੜੇ ਦਾ ਪਿਆਰ, ਅੱਖਰ ਨੇ 35 ਮਾਂ ਬੋਲੀ ਦਾ ਸ਼ਿੰਗਾਰ। ਵਿੱਦਿਆ ਨੇ ਜ਼ਿੰਦਗੀ 'ਚ ਰੰਗ ਭਰਨੇ, ਵਿੱਦਿਆ ਨੇ ਜ਼ਿੰਦਗੀ 'ਚ ਰੰਗ ਭਰਨੇ। ਅੱਖਰ ਗਿਆਨ ਬਿਨਾਂ ਜ਼ਿੰਦਗੀ ਅਧੂਰੀ, ਪੈਣਾ ਪੜ੍ਹਨਾ ਜੇ ਸੁਪਨੇ ਸ਼ਿਕਾਰ ਕਰਨੇ। ਧੰਨਵਾਦ।
ਧੀ ਦਾ ਜਨਮ, ਧੀ ਦਾ ਜਨਮ। ਨਾ ਜੰਮੀ ਮੈਂ ਹਜੇ, ਨਾ ਜੰਮੀ ਮੈਂ ਹਜੇ, ਨਾ ਵੇਖੀ ਏ ਦੁਨੀਆ, ਤੂੰ ਲੱਗੀ ਪਹਿਲਾਂ ਹੀ ਮੈਨੂੰ ਕੁੱਖ ਵਿੱਚ ਮਾਰਨ ਨੀ ਮਾਏ। ਦੱਸ ਤਾਂ ਸਹੀ ਮੇਰਾ ਕਸੂਰ ਨੀ ਮਾਏ, ਕਿਉਂ ਲੱਗੀ ਏ ਮੈਨੂੰ ਮਾਰਨ ਨੀ ਮਾਏ? ਕਿਉਂ ਬਾਬਲ ਆਖੇ ਬੋਝ ਮੈਨੂੰ, ਕਿਉਂ ਆਖੇ ਬਾਬਲ ਮੈਨੂੰ ਬੋਝ ਨੀ ਮਾਏ, ਕਿਉਂ ਆਖੇ ਐਨੇ ਮੰਦੇ ਬੋਲ ਨੀ ਮਾਏ? ਦੱਸ ਤਾਂ ਸਹੀ ਮੇਰਾ ਕਸੂਰ ਨੀ ਮਾਏ, ਕਿਉਂ ਲੱਗੀ ਏ ਮੈਨੂੰ ਮਾਰਨ ਨੀ ਮਾਏ? ਰੱਖ ਯਕੀਨ ਮੇਰੇ ਤੇ, ਨਾ ਡਿੱਗਣ ਦਊਂ ਮਾਣ ਮੈਂ ਬਾਬਲ ਦਾ, ਉਹ ਵੀ ਰੱਖੂ ਬਣਾ ਕੇ ਤਾਜ ਸਿਰ ਦਾ, ਐਨਾ ਮਾਣ ਹੋਊ ਆਪਣੀ ਧੀ ਰਾਣੀ ਦਾ। ਕਿਉਂ ਦਾਦੀ ਆਖੇ ਪੱਥਰ ਮੈਨੂੰ, ਕਿਉਂ ਨਾ ਆਖੇ ਲਾਡੋ ਰਾਣੀ ਨੀ? ਕਿਉਂ ਨਾ ਹੁੰਦੀ ਖੁਸ਼ੀ ਮੇਰੇ ਆਉਣ ਦੀ, ਕਿਉਂ ਹੁੰਦਾ ਏ ਦੁੱਖ ਮਾਏ ਨੀ? ਦਾਦੀ ਵੀ ਤਾਂ ਧੀ ਕਿਸੇ ਦੀ, ਦਾਦੀ ਵੀ ਤਾਂ ਧੀ ਕਿਸੇ ਦੀ, ਮੈਨੂੰ ਕਿਉਂ ਇੰਜ ਆਖੇ ਨੀ? ਮੈਂ ਵੀ ਤਾਂ ਅਖਾਊਂ ਧੀ ਸੰਧੂਆਂ ਦੀ, ਫਿਰ ਕਿਉਂ ਨਾ ਹੁੰਦਾ ਮਾਣ ਮਾਏ ਨੀ? ਜੇ ਨਾ ਹੁੰਦੀ ਭੈਣ ਜੱਗ ਤੇ, ਜੇ ਨਾ ਹੁੰਦੀ ਭੈਣ ਜੱਗ ਤੇ, ਵੀਰ ਦੇ ਸ਼ਗਨ ਕੌਣ ਮਨਾਉਂਦਾ ਨੀ ਮਾਏ? ਜੇ ਨਾ ਪਾਉਂਦੀ ਵਿਹੜੇ ਤੇਰੇ ਪੈਰ, ਵੀਰ ਦੇ ਸਿਰ ਤੇ ਸਿਹਰਾ ਕੌਣ ਸਜਾਉਂਦਾ ਨੀ ਮਾਏ? ਵੀਰ ਦੇ ਗੁੱਟ ਤੇ ਰੱਖੜੀ ਕੌਣ ਸਜਾਉਂਦਾ ਨੀ ਮਾਏ? ਦੱਸ ਤਾਂ ਸਹੀ ਮੇਰਾ ਕਸੂਰ ਨੀ ਮਾਏ, ਕਿਉਂ ਲੱਗੀ ਏ ਮੈਨੂੰ ਮਾਰਨ ਨੀ ਮਾਏ? ਧੀ ਵੀ ਤਾਂ ਜੀ ਰੱਬ ਦਾ, ਲੋਕੀ ਉਹਨੂੰ ਪੱਥਰ ਕਿਉਂ ਆਖਦੇ ਨੇ? ਧੀ ਵੀ ਤਾਂ ਜੀ ਰੱਬ ਦਾ, ਲੋਕੀ ਉਹਨੂੰ ਪੱਥਰ ਕਿਉਂ ਆਖਦੇ ਨੇ? ਧੀ ਵੀ ਤਾਂ ਦਾਤ ਰੱਬ ਦੀ, ਲੋਕੀ ਧੀ ਦੇ ਜਨਮ ਨੂੰ ਬੋਝ ਕਿਉਂ ਆਖਦੇ ਨੇ? ਜਿਹੜੇ ਘਰ ਜੰਮੀ ਪਲੀ, ਜਿਹੜੇ ਘਰ ਜੰਮੀ ਪਲੀ, ਉਹਨੂੰ ਬੇਗਾਨਾ ਧਨ ਕਿਉਂ ਆਖਦੇ ਨੇ? ਜਿਹੜੇ ਘਰ ਵਿਆਹ ਕੇ ਜਾਂਦੀ, ਪੀੜ੍ਹੀ ਵਧਾਉਂਦੀ ਉਹਨਾਂ ਦੀ, ਉਹਨੂੰ ਬੇਗਾਨੋ ਘਰੋਂ ਆਈ ਕਿਉਂ ਆਖਦੇ ਨੇ? ਰੱਬਾ ਧੀ ਜੋੜੇ ਦੋ ਘਰਾਂ ਨੂੰ, ਰੱਬਾ ਧੀ ਜੋੜੇ ਦੋ ਘਰਾਂ ਨੂੰ, ਪਰ ਉਹਦਾ ਇੱਕ ਨਾ ਘਰ ਆਪਦਾ। ਰੱਬਾ ਜੇ ਧੀ ਨੂੰ ਭੇਜੇ ਜੱਗ ਤੇ, ਉਹਨੂੰ ਇੱਕ ਘਰ ਤਾਂ ਦੇ ਆਪਦਾ, ਉਹਨੂੰ ਇੱਕ ਘਰ ਤਾਂ ਦੇ ਆਪਦਾ। ਸ਼ੁਕਰੀਆ ਜੀ।
ਕੰਗਣ ਕਢਾਏ ਮੋਤੀਆਂ ਜੜਤ ਜੜਾਈ, ਕਿਤੇ ਮਿਲਣੀ ਮਾਏ ਗੱਡੀ ਟੇਸ਼ਨ ਤੇ ਆਈ। ਧੀਏ ਮੈਂ ਨਾ ਮਿਲਾਂ ਤੇਰੀ ਮਿਲੂ ਭਰਜਾਈ। ਮਾਪੇ ਸਦਾ ਨਾ ਧੀਏ ਜੁਗ ਜੀਵਨ ਪਾਈ।
ਮਾਪੇ ਤੇਰੇ ਨਾਲ ਹੀ ਚੰਗੇ ਲੱਗਦੇ ਨੇ ਮਾਈ। ਕੈਂਠਾ ਘੜਾਇਆ ਮੋਤੀਆਂ ਜੜਤ ਜੜਾਈ। ਕਿਤੇ ਮਿਲਣੀ ਮਾਏ ਗੱਡੀ ਟੇਸ਼ਨ ਤੇ ਆਈ। ਧੀਏ ਮੈਂ ਨਾ ਮਿਲਾਂ ਤੇਰੀ ਮਿਲੂ ਭਰਜਾਈ। ਮਾਪੇ ਸਦਾ ਨਾ ਧੀਏ ਜੁਗ ਜੀਵਨ ਪਾਈ। ਤੇਰੀ ਥਾਂ ਨਾ ਧੀਏ ਕੋਈ ਲੈ ਸਕਦਾ ਏ ਪਾਈ। ਮੈਨੂੰ ਤੂੰ ਹੀ ਮਾਏ ਇਹ ਦੁਨੀਆ ਦੀ ਖਾਈ।
ਅੱਜ ਮੈਂ ਤੁਹਾਨੂੰ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਮਾਪੇ। ਮਾਵਾਂ ਠੰਡੀਆਂ ਛਾਵਾਂ, ਬਾਪੂ ਹਵਾ ਦੇ ਬੁੱਲੇ ਨੇ, ਬਾਪੂ ਕਰਨ ਕਮਾਈਆਂ, ਤਾਂ ਹੀ ਤਪਦੇ ਚੁੱਲ੍ਹੇ ਨੇ। ਮਾਵਾਂ ਨੂੰ ਵੀ ਪੂਜੋ, ਪਿਤਾ ਨੂੰ ਸਤਿਕਾਰ ਦਿਓ, ਵਿਅਰਥ ਆਸ਼ਰਮ ਵਾਲਾ ਸੁਪਨਾ ਮਨੋਂ ਵਿਸਾਰ ਦਿਓ। ਬਜ਼ੁਰਗਾਂ ਦਾ ਸਤਿਕਾਰ ਕਰੋ, ਆਪਾਂ ਕਰਜ਼ ਨਹੀਂ ਲਾਹ ਸਕਦੇ, ਖੁਦ ਤਾਂ ਪੂਜੋ ਮਾਪੇ, ਜੋ ਲੋਕਾਂ ਨੂੰ ਨਹੀਂ ਸਮਝਾ ਸਕਦੇ, ਜੋ ਲੋਕਾਂ ਨੂੰ ਨਹੀਂ ਸਮਝਾ ਸਕਦੇ। ਧੰਨਵਾਦ।
ਮੇਰੇ ਦੁਆਰਾ ਲਿਖੀ ਗਈ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਸਿਰਲੇਖ ਹੈ ਰੁੱਖ ਲਗਾਓ। ਰੁੱਖ ਲਗਾਓ, ਰੁੱਖ ਲਗਾਓ, ਕੁਦਰਤ ਦਾ ਅਨਮੋਲ ਗਹਿਣਾ ਬਚਾਓ। ਇੱਕ ਰੁੱਖ ਵੱਢੋ ਤਾਂ ਚਾਰ ਰੁੱਖ ਹੋਰ ਲਗਾਓ, ਰੁੱਖ ਲਗਾ ਕੇ ਵਾਤਾਵਰਨ ਬਚਾਓ। ਰੁੱਖ ਹੀ ਦੇਣ ਠੰਡੀਆਂ ਛਾਵਾਂ, ਨਾਲ ਹੀ ਦੇਣ ਠੰਡੀਆਂ ਹਵਾਵਾਂ। ਰੁੱਖਾਂ ਨਾਲ ਹੀ ਸਾਡਾ ਜੀਵਨ ਰਹਿੰਦਾ ਹੈ ਖੁਸ਼ਹਾਲ। ਰੁੱਖਾਂ ਨੂੰ ਕਦੇ ਨਾ ਵੱਢੋ, ਲਿਆਓ ਧਰਤੀ ਤੇ ਹਰਿਆਵਲ। ਰੁੱਖ ਲਗਾਓ, ਰੁੱਖ ਲਗਾਓ, ਕੁਦਰਤ ਦਾ ਅਨਮੋਲ ਗਹਿਣਾ ਬਚਾਓ। ਧੰਨਵਾਦ।
ਭਾਈ ਮੱਖਣ ਸ਼ਾਹ ਜੀ ਇੱਕ ਵਪਾਰੀ ਸਨ। ਉਹ ਸਮੁੰਦਰੀ ਜਹਾਜ਼ ਵਿੱਚ ਵਪਾਰ ਕਰਨ ਜਾਂਦੇ ਹੁੰਦੇ ਸਨ। ਇੱਕ ਵਾਰੀ ਉਹਨਾਂ ਦਾ ਜਹਾਜ਼ ਇੱਕ ਭਿਆਨਕ ਸਮੁੰਦਰੀ ਤੂਫਾਨ ਵਿੱਚ ਫਸ ਗਿਆ। ਭਾਈ ਮੱਖਣ ਸ਼ਾਹ ਜੀ ਨੇ ਗੁਰੂ ਨਾਨਕ ਦੇਵ ਜੀ ਅੱਗੇ ਅਰਦਾਸ ਕੀਤੀ, "ਹੇ ਅਕਾਲ ਪੁਰਖ, ਮੇਰੀ ਤੇ ਮੇਰੀ ਜਹਾਜ਼ ਦੀ ਰੱਖਿਆ ਕਰੋ। ਜੇ ਤੁਸੀਂ ਮੈਨੂੰ ਹੋਰ ਸਮਾਂ ਬਖਸ਼ੇ ਤਾਂ ਮੈਂ ਗੁਰੂ ਘਰ ਜਾ ਕੇ 500 ਮੋਹਰਾਂ ਦਰਸ਼ਨੀ ਭੇਟਾ ਚੜ੍ਹਾਵਾਂਗਾ।" ਥੋੜ੍ਹੀ ਹੀ ਦੇਰ ਨੂੰ ਉਹ ਭਿਆਨਕ ਸਮੁੰਦਰੀ ਤੂਫਾਨ ਸ਼ਾਂਤ ਹੋ ਗਿਆ ਤੇ ਜਦੋਂ ਭਾਈ ਮੱਖਣ ਸ਼ਾਹ ਜੀ ਦਿੱਲੀ ਗਏ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਗੁਰੂ ਹਰਕ੍ਰਿਸ਼ਨ ਜੀ ਜੋਤੀ ਜੋਤ ਸਮਾ ਗਏ ਹਨ ਤੇ ਉਹਨਾਂ ਨੇ ਦੱਸਿਆ ਹੈ ਕਿ ਅਗਲੇ ਗੁਰੂ ਬਾਬਾ ਬਕਾਲੇ ਮਿਲਣਗੇ। ਫਿਰ ਜਦੋਂ ਭਾਈ ਮੱਖਣ ਸ਼ਾਹ ਜੀ ਬਾਬਾ ਬਕਾਲੇ ਗਏ ਤਾਂ ਉੱਥੇ ਬਾਈ ਮੰਜੀਆਂ ਡਾਹੀਆਂ ਹੋਈਆਂ ਸਨ।
ਤਾਂ ਭਾਈ ਮੱਖਣ ਸ਼ਾਹ ਜੀ ਦੇ ਮਨ ਵਿੱਚ ਖਿਆਲ ਆਇਆ ਕਿ ਜਿਹੜਾ ਅਸਲੀ ਗੁਰੂ ਹੋਵੇਗਾ, ਉਹ ਅੰਤਰਜਾਮੀ ਹੋਵੇਗਾ ਤੇ ਉਹਨੂੰ ਮੇਰੀ 500 ਮੋਹਰਾਂ ਭੇਟਾ ਚੜ੍ਹਾਉਣ ਵਾਲੀ ਗੱਲ ਵੀ ਯਾਦ ਹੋਵੇਗੀ। ਫਿਰ ਸਾਰੇ ਜਿਹੜਾ ਨਕਲੀ ਗੁਰੂ ਹੋਵੇਗਾ, ਉਹ ਪੰਜ ਮੋਹਰਾਂ ਦੇ ਵਿੱਚ ਹੀ ਪ੍ਰਸੰਨ ਹੋ ਜਾਵੇਗਾ। ਫਿਰ ਭਾਈ ਮੱਖਣ ਸ਼ਾਹ ਜੀ ਨੇ ਸਭ ਦੇ ਸਾਹਮਣੇ ਪੰਜ ਮੋਹਰਾਂ ਚੜ੍ਹਾ ਕੇ ਮੱਥਾ ਟੇਕਿਆ। ਸਾਰੇ ਪੰਜ ਮੋਹਰਾਂ ਦੇ ਵਿੱਚ ਹੀ ਪ੍ਰਸੰਨ ਹੋ ਗਏ। ਫਿਰ ਭਾਈ ਮੱਖਣ ਸ਼ਾਹ ਜੀ ਨੇ ਹੋਰ ਖੋਜ ਕੀਤੀ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਇੱਕ ਭੋਰੇ ਸਾਹਿਬ ਦੇ ਵਿੱਚ ਇੱਕ ਸਾਧੂ ਰਹਿੰਦੇ ਹਨ ਜੋ ਬੜੀ ਬੰਦਗੀ ਕਰਦੇ ਹਨ। ਉੱਥੇ ਗਏ ਮੱਖਣ ਸ਼ਾਹ ਜੀ ਤਾਂ ਸਾਹਮਣੇ ਮਾਤਾ ਗੁਜਰੀ ਜੀ ਦੇ ਦਰਸ਼ਨ ਹੋਏ। ਉਸ ਭੋਰੇ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਨੇ 26 ਸਾਲ 9 ਮਹੀਨੇ ਅਤੇ 13 ਦਿਨ ਬੰਦਗੀ ਕੀਤੀ ਸੀ। ਉਸ ਭੋਰੇ ਦੇ ਵਿੱਚ ਗਏ ਭਾਈ ਮੱਖਣ ਸ਼ਾਹ ਜੀ। ਭੋਰੇ ਵਿੱਚ ਜਦੋਂ ਗਏ ਤਾਂ ਗੁਰੂ ਤੇਗ ਬਹਾਦਰ ਜੀ ਸਾਹਮਣੇ ਵੀ ਭਾਈ ਮੱਖਣ ਸ਼ਾਹ ਜੀ ਨੇ ਪੰਜ ਮੋਹਰਾਂ ਹੀ ਰੱਖੀਆਂ ਤੇ ਮੱਥਾ ਟੇਕਿਆ। ਤਾਂ ਗੁਰੂ ਤੇਗ ਬਹਾਦਰ ਜੀ ਨੇ ਕਿਹਾ, "ਕਿਉਂ ਭਗਤਾ, ਆਪਣੀ ਜ਼ਬਾਨ ਤੋਂ ਕਿਉਂ ਮੁੱਕਰ ਰਿਹਾ? ਗੁਰੂ ਕਾ ਸਿੱਖ ਹੋ ਕੇ ਕਿਉਂ ਆਪਣੀ ਜ਼ਬਾਨ ਤੋਂ ਮੁੱਕਰ ਰਿਹਾ? ਗੁਰੂ ਕਾ ਸਿੱਖ ਹਮੇਸ਼ਾ ਆਪਣੇ ਵਚਨਾਂ ਤੇ ਅਟੱਲ ਰਹਿੰਦਾ ਹੈ।" ਫਿਰ ਭਾਈ ਮੱਖਣ ਸ਼ਾਹ ਜੀ ਦੀ ਨਜ਼ਰ ਉਹਨਾਂ ਦੇ ਮੋਢੇ ਤੇ ਗਈ। ਮੱਖਣ ਸ਼ਾਹ ਜੀ ਸਾਰਾ ਕੁਝ ਸਮਝ ਗਏ ਤੇ ਉਹਨਾਂ ਦੀ ਅੱਖਾਂ 'ਚੋਂ ਹੰਝੂ ਵਹਿਣ ਲੱਗ ਪਏ। ਮੱਖਣ ਸ਼ਾਹ ਜੀ ਨੂੰ ਚਾਅ ਇੰਨਾ ਚੜ੍ਹਿਆ ਸੀ ਕਿ ਉਹ ਛੱਤ ਤੇ ਚੜ੍ਹ ਕੇ ਉੱਚੀ ਉੱਚੀ ਬੋਲਣ ਲੱਗੇ, "ਗੁਰੂ ਲਾਧੋ ਰੇ, ਗੁਰੂ ਲਾਧੋ ਰੇ।" ਫਿਰ ਗੁਰੂ ਤੇਗ ਬਹਾਦਰ ਜੀ ਨੂੰ ਗੁਰੂ ਗੱਦੀ ਤੇ ਬਿਠਾਇਆ ਗਿਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਖੁਸ਼ਪ੍ਰੀਤ ਕੌਰ ਹੈ। ਮੇਰੀ ਕਵਿਤਾ ਦਾ ਨਾਂ ਹੈ ਰੁੱਤਾਂ। ਗਰਮੀ ਆਈ, ਗਰਮੀ ਆਈ, ਪੱਖੇ ਕੂਲਰ ਨਾਲ ਲਿਆਈ। ਗਰਮੀ ਆਈ, ਗਰਮੀ ਆਈ, ਪੱਖੇ ਕੂਲਰ ਨਾਲ ਲਿਆਈ। ਸਰਦੀ ਆਈ, ਸਰਦੀ ਆਈ, ਕੋਟ ਸਵੈਟਰ ਨਾਲ ਲਿਆਈ। ਸਰਦੀ ਆਈ, ਸਰਦੀ ਆਈ, ਕੋਟ ਸਵੈਟਰ ਨਾਲ ਲਿਆਈ। ਬਸੰਤ ਆਈ, ਬਸੰਤ ਆਈ, ਪਤੰਗ ਤੇ ਡੋਰਾਂ ਨਾਲ ਲਿਆਈ। ਪਤਝੜ ਆਈ, ਪਤਝੜ ਆਈ, ਪੱਤੇ ਸਾਰੇ ਨਾਲ ਲਿਆਈ। ਬਰਸਾਤ ਆਈ, ਬਰਸਾਤ ਆਈ, ਕਾਲੇ ਬੱਦਲ ਨਾਲ ਲਿਆਈ।
ਮੈਂ ਆਪ ਜੀ ਨੂੰ ਮੇਰੇ ਦੁਆਰਾ ਲਿਖੀ ਗਈ ਕਵਿਤਾ, ਜਿਸ ਦਾ ਨਾਂ ਹੋਲੀ ਹੈ, ਸੁਣਾਉਣ ਜਾ ਰਹੀ ਹਾਂ। ਹੋਲੀ ਆਈ, ਹੋਲੀ ਆਈ, ਖੁਸ਼ੀਆਂ ਦਾ ਤਿਉਹਾਰ ਲਿਆਈ। ਹੋਲੀ ਤਿਉਹਾਰ ਬੜਾ ਨਿਆਰਾ, ਲੱਗਦਾ ਸਭ ਨੂੰ ਬੜਾ ਪਿਆਰਾ। ਹੋਲੀ ਦੇ ਰੰਗ ਬੜੇ ਨਿਆਰੇ, ਲੱਗਦੇ ਸਭ ਨੂੰ ਬੜੇ ਪਿਆਰੇ। ਹੋਲੀ ਤੇ ਹੈ ਰੰਗ ਲਗਾਉਂਦੇ, ਪਿਚਕਾਰੀ ਨਾਲ ਹੈ ਪਾਣੀ ਪਾਉਂਦੇ। ਹੋਲੀ ਤਿਉਹਾਰ ਬੜਾ ਪਿਆਰਾ, ਲੱਗਦਾ ਸਭ ਨੂੰ ਬੜਾ ਪਿਆਰਾ। ਹੋਲੀ ਤਿਉਹਾਰ ਮਨ ਭਾਉਣ ਵਾਲਾ, ਇਸ ਤੇ ਆਉਂਦਾ ਬੜਾ ਨਜ਼ਾਰਾ। ਹੋਲੀ ਆਈ, ਹੋਲੀ ਆਈ, ਖੁਸ਼ੀਆਂ ਦਾ ਤਿਉਹਾਰ ਲਿਆਈ। ਧੰਨਵਾਦ।
ਆ ਗਈ ਬੱਚਿਓ ਨਵੀਆਂ ਕਲਮਾਂ ਨਵੀਂ ਉਡਾਨ, ਆ ਗਈ ਬੱਚਿਓ ਨਵੀਆਂ ਕਲਮਾਂ ਨਵੀਂ ਉਡਾਨ। ਸੁੱਖੀ ਬਾਠ ਦਾ ਸੁਪਨਾ ਇਹੋ, ਹਰ ਬੱਚੇ ਹੱਥ ਫੋਨ ਦੀ ਥਾਂ ਕਿਤਾਬ ਹੋਵੇ, ਅੱਖਰਾਂ ਨਾਲ ਸਭ ਦੀ ਸਾਂਝ ਪਵੇ, ਲੇਖਕ ਬਣਨਾ ਸਭ ਦਾ ਪੂਰਾ ਖੁਆਬ ਹੋਵੇ। ਸੁਪਨਾ ਇਹ ਪੂਰਾ ਕਰਨਾ ਦਿਲ ਤੋਂ ਲਿਆ ਹੈ ਠਾਣ। ਆ ਗਈ ਬੱਚਿਓ ਨਵੀਆਂ ਕਲਮਾਂ ਨਵੀਂ ਉਡਾਨ, ਆ ਗਈ ਬੱਚਿਓ ਨਵੀਆਂ ਕਲਮਾਂ ਨਵੀਂ ਉਡਾਨ। ਨਿੱਕੇ ਨਿੱਕੇ ਬੱਚੇ ਸਾਰੇ, ਵੱਡੇ ਇਹਨਾਂ ਦੇ ਖਿਆਲ, ਕਾਗਜ਼ ਉੱਤੇ ਹਰਫ ਕੇਰਦੇ ਬੜੀਆਂ ਹੀ ਰੀਝਾਂ ਨਾਲ।
ਬੜਾ ਮਾਣ ਹੈ ਕਿ ਬਰਨਾਲਾ ਜ਼ਿਲ੍ਹੇ ਨੂੰ ਇਹ ਲੀਡਸ ਕਰ ਰਹੇ ਨੇ ਔਰ ਇਹ ਸੈਕੰਡ ਕਿਤਾਬ ਹੈ। What a wonderful job she doing. Thank you very much, ma'am. I'm so much appreciated. Thank you ਤੁਹਾਡਾ। ਸਭ ਤੋਂ ਪਹਿਲਾਂ ਤਾਂ ਜੀ ਮੈਂ ਸਦਾ ਦੀ ਤਰ੍ਹਾਂ ਆਪਣੇ ਵਾਹਿਗੁਰੂ ਜੀ ਦਾ, ਭਗਵਾਨ ਜੀ ਦਾ, ਅੱਲਾਹ ਤਾਲਾ ਦਾ ਮੈਂ ਸ਼ੁਕਰਗੁਜ਼ਾਰ ਹਾਂ ਕਿ ਅੱਜ ਬਹੁਤ ਹੀ ਸੋਹਣਾ ਦਿਨ। ਪਹਿਲਾਂ ਸੰਗਰੂਰ ਵਿੱਚ ਇੱਕ ਪ੍ਰੋਗਰਾਮ ਸੀ, ਹੁਣ ਇੱਥੇ ਆਏ ਹਾਂ, ਹਾਲੇ ਜਲੰਧਰ ਇੱਕ ਪ੍ਰੋਗਰਾਮ ਤੇ ਪਹੁੰਚਣਾ। ਸੋ ਉਹਨੇ ਆਪਾਂ ਨੂੰ ਅੱਜ ਬਹੁਤ ਸੋਹਣਾ ਦਿਨ ਬਖਸ਼ਿਆ ਏ। ਰਲ ਮਿਲ ਬੈਠੇ ਹਾਂ, ਸਿਰ ਜੋੜੇ ਆ, ਕੁਛ ਬੋਲਾਂਗੇ, ਕੁਛ ਸੁਣਾਂਗੇ, ਕੁਛ ਸੁਣਾਵਾਂਗੇ ਤੇ ਆਮ ਵੈਰੀ ਸ਼ੋਰ ਇਹਦੇ ਵਿੱਚੋਂ ਆਪਾਂ ਕੁਛ ਨਾ ਕੁਛ ਖੱਟ ਕੇ ਘਰਾਂ ਨੂੰ ਜਾਵਾਂਗੇ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹਾਂਗਾ ਮੇਰੇ ਨੰਨ੍ਹੇ ਮੰਨੇ ਬੱਚਿਆਂ ਦਾ, ਜਿਨ੍ਹਾਂ ਨੇ ਬਹੁਤ ਮੱਲਾਂ ਮਾਰ ਹੀ ਲਈਆਂ ਨੇ, ਮੈਂ ਤੇ ਇਹੀ ਕਹਾਂਗਾ। ਔਰ ਫਿਊਚਰ ਜਿਹੜਾ ਇਹਨਾਂ ਦਾ ਕੱਲ੍ਹ ਏ, ਉਹ ਬੜਾ ਬਰਾਈਟ ਦਿਸਣ ਲੱਗ ਗਿਆ ਹੈਗਾ ਏ। ਕਿਉਂ ਅੱਜ ਤੋਂ ਸਾਲ ਕੁ ਪਹਿਲਾਂ ਜਾਂ ਪਿਛਲੇ 10 ਕੁ ਸਾਲ ਤੋਂ ਮੈਂ ਦੇਖਦਾ ਆਇਆ ਕਿ ਅਸੀਂ ਮਾਂ ਬੋਲੀ ਦਾ ਰੌਲਾ ਤੇ ਬਹੁਤ ਪਾਉਂਦੇ ਹਾਂ ਵੀ ਮਾਂ ਬੋਲੀ ਨੂੰ ਖਤਰਾ ਆ, ਜੇ ਆ, ਵੋ ਆ, ਪਰ ਅਸੀਂ ਜਿਹੜੇ ਮੇਰੇ ਵਰਗਾ ਵਰਗ ਹੈ, ਅਸੀਂ ਉਸ ਵਰਗ ਦੇ ਵਿੱਚ ਹੀ ਇਹ ਗੱਲਾਂ ਹੁੰਦੀਆਂ ਨੇ। ਉਹ ਵਰਗ ਹੀ ਕੋਸ਼ਿਸ਼ ਕਰ ਰਿਹਾ ਮਾਂ ਬੋਲੀ ਲਈ ਲਿਖਣ ਦਾ, ਸਾਹਿਤ ਲਿਖਣ ਦਾ। ਪਰ ਅਸੀਂ ਬੱਚਿਆਂ ਨੂੰ ਇਹ ਅਕਸਰ ਅਸੀਂ ਮੇਰੇ ਵਰਗੇ ਕਹਿ ਦਿੰਦੇ ਨੇ ਕਿ ਬੱਚਿਆਂ ਦਾ ਅੱਜ ਮਾਂ ਬੋਲੀ ਨਾਲ ਲਗਾਓ ਨਹੀਂ ਹੈ, ਬੱਚੇ ਅੱਜ ਕੱਲ੍ਹ ਇੰਟਰਸਟ ਨਹੀਂ ਲੈਂਦੇ ਸਾਹਿਤ ਲਿਖਣ ਨੂੰ, ਪੰਜਾਬੀ ਦਾ ਸਾਹਿਤ ਲਿਖਣ ਨੂੰ। ਕੋ ਇਹ ਚੀਜ਼ ਲਈ ਲੈ ਕੇ ਅਸੀਂ ਤੁਰੇ। ਓਂਕਾਰ ਤੇਜੇ ਜੀ, ਜਿਹੜੇ ਇਸ ਪ੍ਰੋਜੈਕਟ ਦੇ ਇੰਚਾਰਜ ਨੇ, ਸਕੂਲਾਂ 'ਚ ਗਏ। ਇਹ ਤੇ ਇਹਨਾਂ ਦੇ ਪਹਿਲਾਂ ਸਕੂਲ ਤੋਂ ਸ਼ੁਰੂਆਤ ਹੋਈ। ਜਦੋਂ ਬੱਚਿਆਂ ਨਾਲ ਸਿਰ ਜੋੜ ਕੇ ਬੈਠੇ, ਜਦੋਂ ਸਰਕਾਰੀ ਸਕੂਲਾਂ ਦੇ ਖਾਸ ਕਰ ਅਧਿਆਪਕਾਂ ਨਾਲ ਸਿਰ ਜੋੜ ਕੇ ਬੈਠੇ, ਇਹ ਤੇ ਗੱਲ ਹੀ ਕੋਈ ਹੋਰ ਸੀ ਜਿਹਨੂੰ ਸਾਰਿਆਂ ਨੇ ਇਗਨੋਰ ਕੀਤਾ ਹੋਇਆ ਸੀ। ਮੈਂ ਤੇ ਹੈਰਾਨ ਇੰਨਾ ਆ ਕਿ ਜੇ ਕਿਤਾਬ ਇੱਕ ਦੇ ਵਿੱਚ 90 ਰਚਨਾਵਾਂ ਛਪ ਰਹੀਆਂ ਨੇ, ਇੱਕ ਸਾਲ ਦੇ ਵਿੱਚ ਸਾਨੂੰ ਤੇ 300-300 ਰਚਨਾਵਾਂ ਆਉਣ ਲੱਗ ਗਈਆਂ। ਉਹ ਕਿੱਥੋਂ ਆ ਗਈਆਂ? ਕਿਉਂਕਿ ਬੱਚਿਆਂ ਨੂੰ ਕਿਸੇ ਨੇ ਮੌਕਾ ਨਹੀਂ ਦਿੱਤਾ, ਉਹਨਾਂ ਦੇ ਕਿਸੇ ਨੇ ਸਿਰ ਤੇ ਹੱਥ ਨਹੀਂ ਰੱਖਿਆ, ਕਿਉਂਕਿ ਉਹਨਾਂ ਨੂੰ ਕਿਸੇ ਨੇ ਉਤਸ਼ਾਹ ਨਹੀਂ ਕੀਤਾ। ਤੇ ਇਸ ਤਰ੍ਹਾਂ ਹੀ ਜਿਹੜੇ ਅਧਿਆਪਕ ਨੇ, ਅਧਿਆਪਕ ਸਾਹਿਬਾਨ, ਕਿਉਂ ਜਿਹੜਾ ਅਧਿਆਪਕ ਆਪਣੇ ਆਪ 'ਚ ਹੀ ਬੜਾ ਵੱਡਾ ਰੁਤਬਾ ਹੈ।
ਇਹਨਾਂ ਨੂੰ ਇੱਦਾਂ ਹੀ, ਇਹਨਾਂ ਨੂੰ ਵੀ ਇੱਕ ਪ੍ਰੋਜੈਕਟ ਮਿਲ ਗਿਆ। 23 ਜ਼ਿਲ੍ਹਿਆਂ ਦੇ ਵਿੱਚ ਆਪਣੀਆਂ 23 ਟੀਮਾਂ, ਕੁਝ ਜ਼ਿਲ੍ਹੇ 4-5 ਜ਼ਿਲ੍ਹੇ ਨੇ ਜਿਨ੍ਹਾਂ 'ਚ ਦੋ ਦੋ ਟੀਮਾਂ ਨੇ, ਸੋ ਤਕਰੀਬਨ 28 ਕੁ ਟੀਮਾਂ ਪੰਜਾਬ ਦੇ ਵਿੱਚ ਹੀ, ਹਰਿਆਣਾ, ਰਾਜਸਥਾਨ, ਹਿਮਾਚਲ ਪ੍ਰਦੇਸ਼, ਦਿੱਲੀ, ਮਹਾਰਾਸ਼ਟਰ। ਫਿਰ ਆਪਾਂ ਗੱਲ, ਹੰਕਾਰ ਕਹਿੰਦੇ ਹੁੰਦੇ ਵੀ ਗੱਲ ਇੱਥੇ ਹੀ ਨਹੀਂ ਰੁਕੀ, ਫਿਰ ਆਪਾਂ ਆਸਟ੍ਰੇਲੀਆ ਪਹੁੰਚ ਗਏ, ਫਿਰ ਆਪਾਂ ਇਟਲੀ ਪਹੁੰਚ ਗਏ, ਨਿਊਜ਼ੀਲੈਂਡ ਪਹੁੰਚ ਗਏ, ਜਰਮਨੀ ਪਹੁੰਚ ਗਏ, ਕੈਨੇਡਾ ਪਹੁੰਚ ਗਏ, ਇੰਗਲੈਂਡ ਪਹੁੰਚ ਗਏ, ਅਮਰੀਕਾ ਪਹੁੰਚ ਗਏ। ਸੋ ਕਹਿਣ ਤੋਂ ਕੀ ਭਾਵ ਹੈ ਕਿ ਇੱਕ ਜਿਹੜੇ ਮੇਰੇ ਮੋਹਰੇ ਥੋੜ੍ਹੇ ਬੈਠੇ ਨੇ, ਮੈਂ ਦਿਲ ਤੋਂ ਕਹਿੰਦਾ ਵੀ ਮੇਰੀ ਵੀ ਸੋਚ ਤੋਂ ਕਿਤੇ ਵੱਧ ਪ੍ਰੋਜੈਕਟ ਪਾਪੂਲਰ ਹੋਇਆ, ਵੱਡਾ ਹੋਇਆ, ਔਰ ਇਹਨੂੰ ਪਾਕਿਸਤਾਨ ਦੇ ਵਿੱਚ 15 ਜ਼ਿਲ੍ਹਿਆਂ ਦੇ ਵਿੱਚ ਆਪਾਂ ਇਹਨੂੰ ਲਾਗੂ ਕੀਤਾ ਆ। 23-24 ਤਰੀਕ ਨੂੰ ਮੈਂ ਖੁਦ ਵੀ ਜਾ ਰਿਹਾ, ਮੈਂ ਅਕਸਰ ਪਾਕਿਸਤਾਨ ਜਾਂਦਾ ਰਹਿੰਦਾ। 15 ਜ਼ਿਲ੍ਹੇ ਤੇ ਉਹ ਜਿਹੜਾ ਪੰਜਾਬ ਪਾਕਿਸਤਾਨ ਵਿੱਚ ਹੈ, ਉਹਦੇ 43 ਸੂਬੇ, 43 ਜ਼ਿਲ੍ਹੇ ਨੇ। ਉਹ ਮੈਂ ਤੇ ਇੱਕ ਦਿਨ ਹੈਰਾਨ ਹੀ ਹੋ ਗਿਆ ਜਦੋਂ ਇੱਕ ਦਿਨ ਈਮੇਲ ਆਈ, ਕਹਿੰਦੇ ਜੀ ਸਾਡੇ 43 ਜ਼ਿਲ੍ਹੇ ਹੀ ਤਿਆਰ ਨੇ। ਉਹ ਮੈਂ ਕਿਹਾ ਥੋੜ੍ਹਾ ਹੌਲੀ ਹੌਲੀ ਚੱਲੋ। ਸੋ ਕਹਿਣ ਤੋਂ ਕੀ ਭਾਵ ਸੀਗਾ ਕਿ ਇੱਕ ਛੋਟੀ ਜਿਹੀ ਸੋਚ ਸੀ ਬੱਚਿਆਂ ਦਾ, ਸਰਕਾਰੀ ਸਕੂਲਾਂ ਦਾ ਖਾਸ ਕਰਕੇ, ਅਧਿਆਪਕ ਜਿਹੜੇ ਸੀ ਸਰਕਾਰੀ ਸਕੂਲਾਂ ਦਾ ਖਾਸ ਕਰਕੇ, ਤੇ ਜਿਹੜੀ ਇਸ ਕਿਤਾਬ ਦੀ ਜਿਹੜੀ ਓਂਕਾਰ ਤੇਜੇ ਦੇ ਨਾਲ ਜਿਹੜੀ ਟੀਮ ਜੁੜੀ ਹੋਈ ਹੈ, ਦਿਨ ਰਾਤ, ਦਿਨ ਰਾਤ, ਮੈਨੂੰ ਤਾਂ ਲੱਗਦਾ ਓਂਕਾਰ ਤੇ ਸੌਂਦਾ ਵੀ ਨਹੀਂ ਗਾ। ਤੇ ਮੈਂ ਇਹਨਾਂ ਦੀ ਮਿਸਿਜ਼ ਵੀ ਆਈ ਆ, ਉਹਦਾ ਵੀ ਧੰਨਵਾਦ ਕਰਦਾ ਜਿਹੜੀ ਹੈ ਇਹਨਾਂ ਨੂੰ ਇੰਨਾ ਟਾਈਮ ਦੇ ਦਿੰਦੀ ਹੈ। ਬਾਕੀਆਂ ਤਾੜੀਆਂ ਜ਼ਰੂਰ ਲਾਓ ਸਾਡੇ ਹੀਰੋ ਦੇ ਨਾਂ।
ਇੰਨੀ ਹੈ ਵਿਹਲ ਕਿੱਥੇ ਰਸਤੇ 'ਚ ਠਹਿਰੀਏ, ਅੰਬਰ ਤੇ ਪੁੱਜਣਾ ਹੈ ਧਰਤੀ ਸੰਵਾਰ ਕੇ। ਜਿੱਤਣਗੇ ਕਿਉਂ ਨਾ ਬੋਲ ਸੱਜਣਾਂ ਦੇ ਦਿਲ ਨੂੰ, ਰੱਖ ਦਿੱਤਾ ਜਿਨ੍ਹਾਂ ਵਿੱਚ ਦਿਲ ਵੀ ਭੰਗਾਰ ਕੇ। ਠਹਿਰ ਜਾ ਮੁਸਾਫਰ ਹੁਣ ਹੋਰ ਕਿੱਥੇ ਜਾਣਾ ਤੂੰ, ਆਖੇਗੀ ਆਪ ਮੈਨੂੰ ਮੰਜ਼ਿਲ ਖਿਲਾਰ ਕੇ, ਆਖੇਗੀ ਆਪ ਮੈਨੂੰ ਮੰਜ਼ਿਲ ਖਿਲਾਰ ਕੇ। ਸ਼ੁਕਰੀਆ।
ਇੱਕ ਪੱਥਰ ਹੁੰਦਾ ਨੀਹਾਂ 'ਚ ਲੱਗਣ ਵਾਲਾ, ਇੱਕ ਪੱਥਰ ਹੁੰਦਾ ਉੱਪਰ ਚਮਕਣ ਵਾਲਾ। ਤੇ ਸੁੱਖੀ ਬਾਠ ਦੇ ਹਿੱਸੇ ਦੋਨੇ ਕਿਸਮ ਦੇ ਪੱਥਰਾਂ ਦਾ ਇਤਿਹਾਸ ਆਇਆ। ਇਹ ਜਿਹੜੇ ਨਿਉਂ ਦੇ ਪਹਿਲੇ ਪੱਥਰ ਆ, ਉਹ ਵੀ ਸੁੱਖੀ ਬਾਠ, ਤੇ ਜਿਹੜੇ ਚਮਕਦੇ ਪੱਥਰ ਹੁੰਦੇ ਨੇ ਹੀਰੇ ਸੱਚੇ, ਉਹ ਵੀ ਸੁੱਖੀ ਬਾਠ।
ਕੋਈ ਬੱਚੀ ਮਾਪਿਆਂ ਦੀ ਬਿਲਕੁਲ ਸਿੱਧੜ ਭੋਲੀ ਭਾਲੀ, ਦੰਦ ਉੱਚੇ ਜਟਾਂ ਸਿਰ ਤੇ, ਅੱਖਾਂ ਨਿੱਕੀਆਂ ਰੰਗ ਦੀ ਕਾਲੀ। ਧੀ ਆਪਣੀ ਸਮਝ ਲਵੀਂ, ਧੀ ਆਪਣੀ ਸਮਝ ਲਵੀਂ, ਨਾ ਤੂੰ ਦੇਖ ਕੇ ਉਸ ਨੂੰ ਡਰ ਜਾ। ਭਗਤ ਪੂਰਨ ਸਿੰਘ ਵਾਂਗੂੰ ਕੁਝ ਤਾਂ ਦੁਖੀਆਂ ਦੇ ਦੁੱਖ ਹਰ ਜਾ। ਕਿਸੇ ਗੂੰਗੇ ਬੋਲੇ ਨੂੰ ਆਪਣੀ ਬੁੱਕਲ ਵਿੱਚ ਬਿਠਾ ਲੈ, ਅੰਨ੍ਹੇ ਲੰਗੜੇ ਲੂਲ੍ਹੇ ਨੂੰ ਦੋ ਪਲ ਆਪਣੇ ਕੋਲ ਬੁਲਾ ਲੈ। ਆਪਣੀ ਨੇਕ ਕਮਾਈ ਚੋਂ, ਆਪਣੀ ਨੇਕ ਕਮਾਈ ਚੋਂ ਗੋਲਕ ਨਾਲ ਪੈਸਿਆਂ ਭਰ ਜਾ। ਭਗਤ ਪੂਰਨ ਸਿੰਘ ਵਾਂਗੂੰ ਕੁਝ ਤਾਂ ਦੁਖੀਆਂ ਦੇ ਦੁੱਖ ਹਰ ਜਾ। ਭਾਈ ਕਨ੍ਹਈਆ ਬਣ ਜਾਵੀਂ, ਮਲਮਾਂ ਲਾ ਕੇ ਪਿਲਾ ਦੇ ਪਾਣੀ। ਖੁਸ਼ ਕਰਕੇ ਦੁਖੀਆਂ ਨੂੰ ਖੁਸ਼ੀਆਂ ਤੂੰ ਵੀ ਰੱਜ ਕੇ ਮਾਣੀਂ। ਡੁੱਬਦੇ ਨੂੰ ਤਾਰ ਲਵੀਂ, ਡੁੱਬਦੇ ਨੂੰ ਤਾਰ ਲਵੀਂ, ਨਾਲੇ ਆਪ ਵੀ ਸੱਜਣਾ ਤਰ ਜਾ।
ਪੰਜਾਬੀ ਸਾਹਿਤ ਦੀ ਇਸ ਮਾਣਮੱਤੀ ਧਰਤੀ ਦੇ ਉੱਤੇ ਨਵੀਆਂ ਕਲਮਾਂ ਨਵੀਂ ਉਡਾਨ ਰਾਹੀਂ ਸਾਹਿਤ ਦੇ ਬੀਜ ਦਾ ਨਵਾਂ ਛਿੱਟਾ ਜਲਦੀ ਹੀ ਸ਼ਾਨਦਾਰ ਰੁੱਖ ਬਣ ਕੇ ਠੰਡੀ ਹਵਾ ਦਾ ਬੁੱਲਾ ਦੇਵੇਗਾ। ਇਸ ਦੇ ਨਾਲ ਹੀ ਇਸ ਐਪੀਸੋਡ ਦੇ ਵਿੱਚ ਮੈਨੂੰ ਵਿਸ਼ਾਨੀ ਭਾਰਦਵਾਜ ਨੂੰ ਦਿਓ ਇਜਾਜ਼ਤ ਤੇ ਮਿਲਦੇ ਹਾਂ ਨਵੀਂ ਐਪੀਸੋਡ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਤੁਹਾਡੇ ਸੁਝਾਵਾਂ ਦੀ ਸਾਨੂੰ ਉਡੀਕ ਰਹਿੰਦੀ ਹੈ। ਸਕਰੀਨ ਦੇ ਉੱਤੇ ਜੋ ਨੰਬਰ ਫਲੈਸ਼ ਹੋ ਰਹੇ ਨੇ, ਉਹਨਾਂ ਦੇ ਉੱਤੇ ਤੁਸੀਂ ਸਾਨੂੰ ਕੰਟੈਕਟ ਕਰਕੇ ਆਪਣੇ ਸੁਝਾਅ ਦੱਸ ਸਕਦੇ ਹੋ। ਸਤਿ ਸ਼੍ਰੀ ਅਕਾਲ।